ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸਾਧ ਕਾ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਕਾ ਸੰਗ ਕਲੂਖਤ ਹਰੈ, ਸਾਧ ਕਾ ਸੰਗ ਨਰਕ ਪਰਹਰੈ। ਸਾਧ ਕਾ ਸੰਗ ਈਹਾ ਊਹਾ ਸੁਹੇਲਾ, ਸਾਧ ਸੰਗ ਬਿਸ਼ਰਤ ਹਰ ਮੇਲਾ। ਜੋ ਇੱਛੈ ਸੋਈ ਫਲ ਪਾਵੈ, ਸਾਧ ਕਾ ਸੰਗ ਨਾ ਬਿਰਥਾ ਜਾਵੈ। ਸੰਗ ਸਾਧੂ ਦਾ ਕੁਲਾਂ ਨੂੰ ਤਾਰਦਾ, ਕਰ ਲੈ ਤੂੰ ਮੇਰਿਆ ਮਨਾ। ਸੰਗ ਸਾਧੂ ਦਾ ਕੁਲਾਂ ਨੂੰ ਤਾਰਦਾ, ਕਰ ਲੈ ਤੂੰ ਮੇਰਿਆ ਮਨਾ। ਸੰਗ ਸਾਧੂ ਦਾ ਕੁਲਾਂ ਨੂੰ ਤਾਰਦਾ, ਕੁਲਾਂ ਨੂੰ ਤਾਰਦਾ, ਕਰ ਲੈ ਤੂੰ ਮੇਰਿਆ ਮਨਾ ਵੇ। ਸੰਗ ਸਾਧੂ ਦਾ ਕੁਲਾਂ ਨੂੰ ਤਾਰਦਾ, ਕਰ ਲੈ ਤੂੰ ਮੇਰਿਆ ਮਨਾ।
ਤਾਰਦਾ, ਕਰ ਲੈ ਤੂੰ ਮੇਰਿਆ ਸਾਧੂ ਦਾ ਕੁਲਾਂ ਨੂੰ ਤਾਰਦਾ, ਕਰ ਲੈ ਤੂੰ ਮੇਰਿਆ ਮਨਾ।
ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋ। ਅੰਨ ਦਾਰਾ ਸੁਤ ਲਕਸ਼ਮੀ ਪਾਪੀ ਕੇ ਪੀਹੋ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਕਿ ਕਲਯੁਗ ਦੇ ਐਸੇ ਭਿਆਨਕ ਸਮੇਂ ਦੇ ਅੰਦਰ ਇਹ ਮਹਾਂਪੁਰਸ਼ਾਂ ਨੇ ਜੋ ਸੇਵਾ ਸਿਮਰਨ ਸਤਸੰਗ ਦਾ ਕੁੰਭ ਰਚਿਆ ਹੈ, ਇਸ ਕੁੰਭ ਦੇ ਅੰਦਰ ਚੁੱਭੀਆਂ ਲਾ ਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਉਹ ਪਰਉਪਕਾਰ ਨਿਤ ਚਿਤਵ ਦੇ ਨਾਹੀ ਕਿਛ ਪੋਚ, ਕਿਉਂਕਿ ਮਹਾਂਪੁਰਸ਼ਾਂ ਦੇ ਅੰਦਰ ਪਰਉਪਕਾਰ ਦੇ ਹੜ੍ਹ ਚੱਲਦੇ ਹੈ। ਉਹ ਜਦੋਂ ਵੀ ਸੋਚਣਗੇ ਸੰਗਤ ਦੇ ਭਲੇ ਵਾਸਤੇ ਸੋਚਦੇ ਹੈ, ਕਿਸ ਤਰੀਕੇ ਦੇ ਨਾਲ ਸੰਗਤ ਦਾ ਭਲਾ ਕੀਤਾ ਜਾਏ। ਹੁਣ ਹੀ ਨਹੀਂ, ਜੁਗਾਂ ਜੁਗਾਂ ਤੋਂ ਐਸਾ ਹੀ ਚੱਲਿਆ ਆ ਰਿਹਾ ਹੈ। ਗਨਕਾ ਸਿਰੇ ਦੀ ਪਾਪਣ ਹੈ, ਇਹਨੂੰ ਕਿਵੇਂ ਤਾਰਨਾ ਹੈ, ਇਹਦਾ ਭਲਾ ਕਿਵੇਂ ਕਰਨਾ ਹੈ। ਮਹਾਂਪੁਰਸ਼ਾਂ ਨੇ ਉਹਨੂੰ ਤੋਤਾ ਦੇ ਦਿੱਤਾ, ਬੇਟਾ ਇਹਦੇ ਨਾਲ ਮਿਲ ਕੇ ਰਾਮ ਰਾਮ ਕਰੀਂ। ਉਹਨੇ ਬਚਨ ਮੰਨ ਲਿਆ, ਗਈ ਬਕੁੰਠ ਬਿਮਾਨ ਚੜ੍ਹ, ਨਰਕਾਂ ਵਿੱਚ ਨਾ ਖਾਧੋ ਸੁਗੋਤਾ। ਅਜਾਮਲ ਇੰਨਾ ਵੱਡਾ ਪਾਪੀ ਹੈ, ਇੱਕ ਪਿੰਡ, ਇੱਕ ਸ਼ਹਿਰ, ਇੱਕ ਇਲਾਕਾ, ਇੱਕ ਦੇਸ਼ ਨਹੀਂ ਜਾਣਦਾ, ਸਾਰਾ ਸੰਸਾਰ ਉਹਨੂੰ ਜਾਣਦਾ ਹੈ। ਪਰ ਮਹਾਂਪੁਰਸ਼ਾਂ ਨੇ ਸੋਚਿਆ ਇਹਨੂੰ ਤਾਰਨਾ ਕਿਵੇਂ ਹੈ।
ਪੁੱਤ ਉਪੰਨਾ ਸਤਵਾਂ ਗੁਰਮੁਖ ਨਾਮ ਨਰੈਣ ਕਹਿਆ। ਉਹਦੇ ਪੁੱਤਰ ਦਾ ਨਾਮ ਨਰੈਣ ਰੱਖ ਦਿੱਤਾ। ਬਾਲਮੀਕ ਨੂੰ ਉਪਦੇਸ਼ ਦਿੱਤਾ ਕਿਵੇਂ ਤਾਰਨਾ ਹੈ, ਜੇ ਇਹਨੂੰ ਰਾਮ ਰਾਮ ਦੀ ਪੱਟੀ ਪੜ੍ਹਾਉਂਦੇ ਆ, ਪਾਪ ਕਰਨ ਵਾਲਾ ਹੈ, ਰਾਮ ਰਾਮ ਇਹਦੇ ਕੋਲ ਹੋਣਾ ਨਹੀਂ। ਉਹ ਦੋ ਅੱਖਰ, ਜਿਹੜਾ ਪਹਿਲਾ ਅੱਖਰ ਸੀ ਪਿੱਛੇ ਕਰਤਾ, ਪਿਛਲਾ ਅੱਗੇ ਕਰ ਦਿੱਤਾ, ਮਰਾ ਮਰਾ ਦਾ ਉਪਦੇਸ਼ ਦੇ ਦਿੱਤਾ। ਸੋ ਮਹਾਂਪੁਰਸ਼ਾਂ ਦੇ ਕੋਲ ਬੇਅੰਤ ਜੁਗਤੀਆਂ ਹੁੰਦੀਆਂ ਨੇ, ਚਾਹੇ ਉਹ ਕਥਾ ਕੀਰਤਨ ਦੇ ਰਾਹੀਂ ਸੰਗਤ ਨੂੰ ਤਾਰਨ, ਚਾਹੇ ਉਹ ਸੇਵਾ ਕਰਾ ਕੇ ਤਾਰ ਦੇਣ, ਚਾਹੇ ਸਿਮਰਨ ਕਰਾ ਕੇ ਤਾਰ ਦੇਣ। ਕੋਈ ਗਿਣਤੀ ਮਿਣਤੀ ਨਹੀਂ ਹੈ ਸੰਸਾਰ ਅੰਦਰ ਕਿ ਮਹਾਂਪੁਰਸ਼ਾਂ ਕੋਲ ਕਿੰਨੀਆਂ ਜੁਗਤੀਆਂ ਨੇ। ਸੋ ਸ਼੍ਰੀਮਾਨ ਸੰਤ ਬਾਬਾ ਬਲਕਾਰ ਸਿੰਘ ਜੀ, ਉਹਨਾਂ ਨੇ ਇਹ ਬਹੁਤ ਵੱਡਾ ਕੁੰਭ ਰਚਿਆ ਹੈ। ਇਹੀ ਕੁੰਭ ਨਹੀਂ ਰਚਿਆ, ਸਮੇਂ-ਸਮੇਂ ਦੇ ਨਾਲ ਮਹਾਂਪੁਰਸ਼ ਐਸੇ ਪਰਉਪਕਾਰ ਦੇ ਕਾਰਜ ਕਰਦੇ ਰਹਿੰਦੇ ਹੈ। ਸੋ ਇਹ ਸੰਗਤ ਦੇ ਭਲੇ ਵਾਸਤੇ ਹੈ। ਆਓ ਇੱਥੇ ਹਰ ਕਿਸਮ ਦੀ ਸੇਵਾ ਹੈ, ਜਿਹੋ ਜਿਹੀ ਕੋਈ ਕਰ ਸਕੇ ਉਹ ਕਰਕੇ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਸੋ ਮਹਾਂਪੁਰਸ਼ ਇਹ ਪਰਉਪਕਾਰ ਸੰਗਤ ਤੇ ਸੰਗਤ ਦੇ ਭਲੇ ਵਾਸਤੇ ਕਰਦੇ ਹੈ। ਸੋ ਬਹੁਤ ਉੱਚੀ ਸੁੱਚੀ ਸੋਚ ਹੈ ਮਹਾਂਪੁਰਸ਼ਾਂ ਦੀ ਕਿ ਆਪ ਜੀ ਉਹ ਭਗਤ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਾਣ ਹੈ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਨੇ ਉਸੇ ਹੀ ਪਲੰਘੇ ਤੇ ਭਗਤ ਕਬੀਰ ਜੀ ਬੈਠੇ ਹੈ। ਜਿੱਥੇ ਗੁਰੂ ਅੰਗਦ ਸਾਹਿਬ ਮਹਾਰਾਜ ਬੈਠੇ ਨੇ ਬਰਾਬਰ ਤੇ ਭਗਤ ਨਾਮਦੇਵ ਜੀ ਬੈਠੇ ਹੈ। ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਬੈਠੇ ਨੇ ਉੱਥੇ ਭਗਤ ਸੈਣ ਜੀ ਬੈਠੇ ਹੈ। ਜਿੱਥੇ ਗੁਰੂ ਰਾਮਦਾਸ ਮਹਾਰਾਜ ਬੈਠੇ ਨੇ ਉੱਥੇ ਸਧਨਾ ਕਸਾਈ ਵੀ ਬੈਠਾ ਹੈ। ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਬੈਠੇ ਨੇ ਉੱਥੇ ਨਾਲ ਦੇ ਨਾਲ ਭਗਤ ਤਰਲੋਚਨ ਜੀ ਬੈਠੇ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਰਵਿਦਾਸ, ਨਾਮਦੇਵ, ਉਹ ਤੁਹਾਨੂੰ ਇਹਨਾਂ ਦੁਨੀਆ ਦੇ ਹੰਕਾਰੀ ਲੋਕਾਂ ਨੇ ਮੰਦਰਾਂ ਵਿੱਚ ਨਹੀਂ ਵੜਨ ਦਿੱਤਾ, ਕਿਉਂਕਿ ਧੱਕੇ ਮਾਰੇ ਸੀ। ਹਸਤ ਖੇਲਤ ਤੇਰੇ ਦਿਹਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਬਾਹੋਂ ਫੜ ਕੇ ਉਠਾਤਾ। ਸ਼ੂਦਰ ਦਾ ਕੰਮ ਨਹੀਂ ਉਹ ਨਾਮ ਜਪੇ, ਸ਼ੂਦਰ ਦਾ ਕੰਮ ਨਹੀਂ ਉਹ ਇੱਥੇ ਮੰਦਰ ਵਿੱਚ ਆਵੇ।
ਪਰ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਹ ਨਾਮਦੇਵ, ਇਹ ਸੰਸਾਰ ਦੇ ਲੋਕਾਂ ਨੇ ਤੈਨੂੰ ਮੰਦਰ ਵਿੱਚ ਨਹੀਂ ਵੜਨ ਦਿੱਤਾ, ਪਰ ਆ ਮੇਰੇ ਨਾਲ, ਮੈਂ ਤੈਨੂੰ ਹਰੀ ਦੇ ਮੰਦਰ ਵਿੱਚ ਬਿਠਾ ਦਿਆਂਗਾ। ਤੇ ਕਿਰਪਾ ਕੀਤੀ ਗੁਰੂ ਅਰਜਨ ਦੇਵ ਮਹਾਰਾਜ ਨੇ, ਆਪਣੇ ਬਰਾਬਰ ਬਿਠਾ ਕੇ ਉਸ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾਸ਼ ਕਰਾਤਾ। ਜਿੱਥੇ ਗੁਰੂ ਅਰਜਨ ਬੈਠੇ ਹੈ, ਬਰਾਬਰ ਨਾਮਦੇਵ ਜੀ ਬੈਠੇ ਹੈ। ਸੋ ਐਸੇ ਭਗਤ ਜਿਨ੍ਹਾਂ ਤੇ ਅਕਾਲ ਪੁਰਖ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ, ਜਿਨ੍ਹਾਂ ਨੂੰ ਬ੍ਰਹਮ ਗਿਆਨ ਪ੍ਰਾਪਤ ਹੋਇਆ, ਉਹਨਾਂ ਦੀ ਰਸਨਾ ਦੁਆਰਾ ਅਕਾਲ ਪੁਰਖ ਦੇ ਬੋਲ, ਉੱਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲ ਇਹ ਰਤਨ। ਇਹ ਬ੍ਰਹਮ ਗਿਆਨੀਆਂ ਦੀ ਰਸਨਾ ਤੋਂ ਬ੍ਰਹਮ ਦੇ ਬੋਲ, ਉਹ ਬ੍ਰਹਮ ਗਿਆਨੀ ਜਿਨ੍ਹਾਂ ਦੇ ਉਸਤਤ ਹੋ ਰਹੀ ਹੈ ਤਾਂ ਵੀ ਕੋਈ ਫਰਕ ਨਹੀਂ, ਜੇ ਕੋਈ ਨਿੰਦਿਆ ਕਰ ਰਿਹਾ ਹੈ ਤਾਂ ਵੀ ਕੋਈ ਫਰਕ ਨਹੀਂ, ਕਿਉਂਕਿ ਬ੍ਰਹਮ ਗਿਆਨੀ ਬਣਦਾ ਹੀ ਉਦੋਂ ਹੈ ਜਦੋਂ ਇਹ ਉਸਤਤ ਤੇ ਨਿੰਦਾ ਛੱਡ ਦਿੰਦਾ ਹੈ। ਜਦੋਂ ਝਾਕਦਾ ਹੈ ਇੱਧਰ ਇੱਧਰੋਂ ਮੈਨੂੰ ਮਾੜਾ ਕਹਿ ਰਿਹਾ ਹੈ, ਕੋਈ ਇੱਧਰ ਮੇਰੀ ਨਿੰਦਿਆ ਕਰ ਰਿਹਾ ਹੈ, ਅਜੇ ਉਸ ਲਾਈਨ ਤੋਂ ਬਹੁਤ ਥੱਲੇ ਹੈ। ਭਗਤ ਨਾਮਦੇਵ ਜੀ ਆਪ ਜੀ ਬੈਠੇ ਨੇ। ਇੱਕ ਸੇਠਾਂ ਦਾ ਕਾਕਾ ਉਹ ਪੜ੍ਹਨ ਵਾਸਤੇ ਜਾ ਰਿਹਾ ਹੈ। ਇਹਦੀ ਮਾਂ ਨੇ, ਸਠਾਣੀ ਨੇ ਬਹੁਤ ਸਾਰੇ ਗਹਿਣੇ ਪਾਏ, ਸੋਹਣੇ ਕੱਪੜੇ ਪਾਏ, ਕਿਉਂਕਿ ਜਿਨ੍ਹਾਂ ਦੇ ਕੋਲ ਚਾਰ ਕੌਡੀਆਂ ਹੁੰਦੀਆਂ ਨੇ ਉਹ ਫਿਰ ਆਪਾਂ ਬੜੀ ਪ੍ਰਦਰਸ਼ਨੀ ਕਰਦੇ ਹਾਂ। ਅੱਜ ਥੋੜੀ ਪ੍ਰਦਰਸ਼ਨੀ ਹੋ ਰਹੀ ਕੱਪੜਿਆਂ ਦੀ, ਇਹ ਵੀ ਕੱਪੜਿਆਂ ਦੀ ਪ੍ਰਦਰਸ਼ਨੀ ਹੈ। ਬੜਾ ਵਿਖਾਵਾ ਕਰਦੇ ਹਾਂ ਵੀ ਸਾਡੇ ਕੋਲ ਹੈ ਕੁਛ, ਪਰ ਨਹੀਂ, ਇਹ ਸਭ ਕੁਛ ਵਾਹਿਗੁਰੂ ਦਾ ਹੈ। ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਪਰ ਕਈ ਲੋਕ ਇਹਦਾ ਬੜਾ ਵਿਖਾਵਾ ਕਰਦੇ। ਇਹਨੇ ਗਲ ਵਿੱਚ ਕੈਂਠਾ ਪਾਇਆ, ਪਤਾ ਲੱਗੇ ਸੇਠਾਂ ਦਾ ਮੁੰਡਾ ਹੈ, ਸੋਹਣੇ ਕੱਪੜੇ ਪਾਏ। ਨਾਮਦੇਵ ਜੀ ਬੈਠੇ ਸੀ, ਉਹਨਾਂ ਨੇ ਆਵਾਜ਼ ਮਾਰੀ, ਕਹਿੰਦੇ ਕਾਕਾ ਕਿੱਥੇ ਚੱਲਿਆ ਹੈ?
ਕਹਿੰਦੇ, ਭਗਤ ਜੀ, ਮੈਂ ਸਕੂਲ ਵਿੱਚ ਚੱਲਿਆ ਪੜ੍ਹਨ ਵਾਸਤੇ। ਕਹਿੰਦੇ, ਉਰੇ ਹੋ। ਉਹਨੂੰ ਨੇੜੇ ਬੁਲਾ ਕੇ ਭਗਤ ਜੀ ਨੇ ਉਹ ਜਿਹੜਾ ਸੋਨੇ ਦਾ ਕੈਂਠਾ ਸੀ ਨਾ, ਉਹ ਨਾਮਦੇਵ ਜੀ ਨੇ ਲਾਹ ਲਿਆ। ਜਦੋਂ ਕੈਂਠਾ ਲਾਹ ਲਿਆ, ਬੱਚਾ ਪੜ੍ਹ ਕੇ ਘਰ ਗਿਆ। ਮਾਂ ਪੁੱਛਦੀ ਹੈ, ਕਾਕਾ, ਉਹ ਕੈਂਠਾ ਕਿੱਥੇ ਹੈ? ਕਹਿੰਦੇ, ਮਾਤਾ ਜੀ, ਉਹ ਕੈਂਠਾ ਭਗਤ ਨਾਮਦੇਵ ਜੀ ਨੇ ਮੇਰਾ ਲਾਹ ਲਿਆ। ਬਸ ਹੁਣ ਹੋ ਗਈ ਨਿੰਦਿਆ ਸ਼ੁਰੂ, ਕਿਉਂਕਿ ਮਾਈਆਂ ਬਹੁਤ ਛੇਤੀ ਇਹੋ ਜਿਹਾ ਕੰਮ ਕਰਦੀਆਂ। ਵੈਸੇ ਗੁਰੂ ਦੀ ਕਿਰਪਾ ਹੈ, ਜੇ Satsang ਵਿੱਚ ਵੇਖੋ ਤਾਂ ਵੀ ਮਾਈਆਂ ਦਾ ਇਕੱਠ ਜ਼ਿਆਦਾ ਹੁੰਦਾ ਹੈ, ਇਹ ਪਹਿਲੇ ਨੰਬਰ ਤੇ ਹੁੰਦੀਆਂ ਨੇ। ਜੇ ਕਿਤੇ ਸੇਵਾ ਚੱਲਣੀ ਹੈ, ਟੋਕਰੀ ਢੋਣੀ ਹੈ, ਤਸਲੇ ਢੋਣੇ ਹੈ, ਤਾਂ ਵੀ ਮਾਈਆਂ ਦਾ ਨੰਬਰ ਪਹਿਲਾ ਹੁੰਦਾ ਹੈ। ਤੇ ਜੇ ਦੂਸਰੇ ਬੰਨੇ ਚਲੇ ਚੱਲੋ ਤੇ ਨਿੰਦਿਆ ਵਿੱਚ ਵੀ ਨੰਬਰ ਪਹਿਲਾ ਹੁੰਦਾ ਹੈ। ਝੱਟ ਗੱਲ ਖਿਲਾਰ ਦਿੰਦੀਆਂ ਮਿੰਟਾਂ 'ਚ। ਉਹ ਸਾਰੇ ਸ਼ਹਿਰ ਵਿੱਚ ਗੱਲ ਖਿੱਲਰ ਗਈ, ਕਹਿੰਦੇ ਭਗਤ ਨਾਮਦੇਵ ਇੰਨਾ ਮਾੜਾ ਬੰਦਾ, ਉਹ ਤੇ ਚੋਰ ਬੰਦਾ ਹੈ, ਉਹਨੇ ਸਾਡੇ ਕਾਕੇ ਦਾ ਕੈਂਠਾ ਲਾਹ ਲਿਆ। ਸਾਰੀ ਗੱਲ ਖਿੱਲਰ ਗਈ, ਸਾਰੇ ਸ਼ਹਿਰ ਵਿੱਚ ਨਿੰਦਿਆ ਹੋ ਰਹੀ ਹੈ। ਇਹ ਸੇਠ ਬੜਾ ਸਿਆਣਾ ਸੀ, ਇਹਨੇ ਸੋਚਿਆ ਕਿ ਆਪਾਂ ਭਗਤ ਜੀ ਨੂੰ ਪੁੱਛੀਏ। ਭਗਤ ਜੀ ਦੇ ਕੋਲ ਚਲੇ ਗਏ। ਜਦੋਂ ਭਗਤ ਜੀ ਦੇ ਕੋਲ ਗਏ, ਕਹਿੰਦੇ, ਭਗਤ ਜੀ, ਸਾਡੇ ਕਾਕੇ ਦਾ ਕੈਂਠਾ ਲਾਹਿਆ ਤੁਸੀਂ? ਕਹਿੰਦੇ, ਹਾਂ ਲਾਹਿਆ। ਕਹਿੰਦੇ, ਕਿਉਂ ਲਾਹਿਆ ਤੁਸੀਂ? ਕਹਿੰਦੇ, ਸੇਠ ਜੀ, ਹੋਸ਼ ਵਿੱਚ ਆਓ, ਤੁਹਾਡਾ ਕਾਕਾ ਛੋਟਾ ਹੈ, ਇੰਨਾ ਕੀਮਤੀ ਕੈਂਠਾ ਗਹਿਣੇ ਪਾ ਕੇ ਤੁਸੀਂ ਇਹਨੂੰ ਘੱਲਦੇ ਹੋ, ਰੱਬ ਨਾ ਕਰੇ ਕੋਈ ਚੋਰ ਉਚੱਕਾ ਮਿਲ ਜਾਵੇ, ਤੁਹਾਡੇ ਕਾਕੇ ਨੂੰ ਵੀ ਚੁੱਕ ਕੇ ਲੈ ਜੇ ਸੋਨੇ ਦੇ ਲਾਲਚ ਵਿੱਚ, ਜਾਂ ਕੈਂਠਾ ਹੀ ਲਾਹ ਕੇ ਲੈ ਜਾਵੇ, ਕਿੰਨਾ ਨੁਕਸਾਨ ਤੁਹਾਡਾ ਹੋਵੇ। ਕੱਲਾ ਕਾਕਾ ਘੱਲਦੇ ਹੋ, ਬਹੁਤ ਵੱਡਾ ਨੁਕਸਾਨ ਹੋ ਸਕਦਾ। ਸੇਠ ਕਹਿਣ ਲੱਗਾ, ਮਹਾਰਾਜ, ਗੱਲ ਤੇ ਤੁਹਾਡੀ ਬੜੀ ਸਿਆਣੀ ਹੈ ਕਿ ਗਹਿਣੇ ਦੇ ਲਾਲਚ ਵਿੱਚ ਕੋਈ ਕਾਕੇ ਦਾ ਹੀ ਨੁਕਸਾਨ ਕਰੇ, ਕੋਈ ਗਹਿਣਾ ਹੀ ਲਾਹ ਕੇ ਲੈ ਜੇ, ਨੁਕਸਾਨ ਤੇ ਹੋਏਗਾ। ਕਹਿੰਦੇ, ਆ ਲੈ ਲਓ ਆਪਣਾ ਕੈਂਠਾ, ਤੇ ਅੱਜ ਤੋਂ ਕਾਕੇ ਨੂੰ ਕੈਂਠਾ ਪਾ ਕੇ ਨਹੀਂ ਭੇਜਣਾ, ਸਾਦੇ ਬਸਤਰ ਪਾ ਕੇ ਪੜ੍ਹਨ ਵਾਸਤੇ ਭੇਜਣਾ ਹੈ।
ਹੁਣ ਜਦੋਂ ਕੈਂਠਾ ਲੈ ਕੇ ਚਲੇ ਗਏ, ਇਹ ਸੇਠਾਣੀ ਨੇ ਫੇਰ ਪ੍ਰਚਾਰ ਸ਼ੁਰੂ ਕਰ ਦਿੱਤਾ ਦੂਸਰੇ ਦਿਨ, ਭੈਣੇ ਭਗਤ ਜੀ ਤੇ ਬੜੇ ਚੰਗੇ ਨੇ, ਭਗਤ ਜੀ ਤੇ ਭੈਣਾਂ ਬੜੇ ਸਿਆਣੇ ਨੇ, ਉਹਨਾਂ ਦੀ ਗੱਲ ਸੱਚ ਹੈ। ਜੇ ਕੋਈ ਸਾਡੇ ਕਾਕੇ ਦਾ ਨੁਕਸਾਨ ਕਰ ਦਿੰਦਾ, ਜੇ ਕੋਈ ਸਾਡਾ ਕੈਂਠਾ ਲਾਹ ਕੇ ਚੋਰ ਲੈ ਜਾਂਦਾ, ਸਾਡਾ ਬੜਾ ਨੁਕਸਾਨ ਹੋਣਾ ਸੀ। ਭਗਤ ਜੀ ਬੜੇ ਚੰਗੇ ਨੇ, ਉਹਨਾਂ ਨੇ ਬੜਾ ਪਰਉਪਕਾਰ ਦਾ ਕੰਮ ਕੀਤਾ ਹੈ, ਸਾਡਾ ਨੁਕਸਾਨ ਹੋਣ ਤੋਂ ਬਚਾ ਲਿਆ। ਜਦੋਂ ਇਹ ਗੱਲ ਅਗਲੇ ਦਿਨ ਸਾਰੇ ਸ਼ਹਿਰ ਵਿੱਚ ਖਿੱਲਰ ਗਈ, ਸਾਰੇ ਸ਼ਹਿਰ ਵਿੱਚ ਇਹ ਗੱਲ ਖਿੱਲਰੀ ਹੈ, ਉਸਤਤ ਹੋ ਰਹੀ ਹੈ। ਸਵੇਰੇ ਸਵੇਰੇ ਦਾ ਟਾਈਮ, ਸਿਆਲ ਦੇ ਦਿਨ, ਤੇ ਆਮ ਹੀ ਆਪਾਂ ਵੇਖਦੇ ਹਾਂ ਵੀ ਦੇਸੀ ਲੋਕ ਜਿਹੜੇ ਪਿੰਡਾਂ ਦੇ ਹੈ, ਇਹ ਧੂੰਆਂ ਲਾ ਕੇ ਸੇਕਦੇ ਹੈ। ਉਹ ਪਿੰਡ ਦੇ ਕੁਝ ਲੋਕ ਧੂਣਾ ਸੇਕ ਰਹੇ ਸੀ ਤੇ ਭਗਤ ਨਾਮਦੇਵ ਜੀ ਆ ਗਏ, ਬਹਿ ਗਏ ਭਗਤ ਜੀ। ਇੱਕ ਨੇ ਗੱਲ ਚਲਾਈ, ਕਹਿੰਦਾ ਭਗਤ ਜੀ ਅਸਲ ਗੱਲ ਹੈ ਕੀ ਹੈ ਵੀ ਕੱਲ ਪਰਸੋਂ ਸਾਰੇ ਸ਼ਹਿਰ ਵਿੱਚ ਤੁਹਾਡੀ ਨਿੰਦਿਆ ਹੋ ਰਹੀ ਸੀ ਤੇ ਕੱਲ ਸਾਰੇ ਸ਼ਹਿਰ ਦੇ ਵਿੱਚ ਤੁਹਾਡੀ ਸਿਫਤ ਹੋ ਰਹੀ ਸੀ, ਇਹਦਾ ਕਾਰਨ ਕੀ ਹੈ? ਤੇ ਭਗਤ ਨਾਮਦੇਵ ਜੀ ਆਪ ਜੀ ਬੈਠੇ ਸੀ ਧੂਣੇ ਤੇ, ਦੋਵੇਂ ਹੱਥਾਂ ਨਾਲ ਸੁਆਹ ਦੀਆਂ ਮੁੱਠਾਂ ਭਰੀਆਂ ਤੇ ਭਗਤ ਜੀ ਕਹਿਣ ਲੱਗੇ, ਕਹਿੰਦੇ ਆ ਪਰਸੋਂ ਵਾਲਿਆਂ ਦੇ ਸਿਰ ਵਿੱਚ ਤੇ ਆ ਕੱਲ ਵਾਲਿਆਂ ਦੇ ਸਿਰ ਦੇ ਵਿੱਚ। ਉਸਤਤ ਨਿੰਦਾ ਜੀ ਦੋਹੇ ਤੇ ਆ ਕੇ, ਦੋਵੇਂ ਤੇ ਆ ਕੇ। ਉਸਤਤ ਨਿੰਦਾ ਜੀ ਦੋਵੇਂ ਤੇ ਆ ਕੇ, ਦੋਵੇਂ ਤੇ ਆ ਕੇ। ਪਿਆਰਿਓ ਉਸਤਤ ਨਿੰਦਾ ਜੀ ਦੋਵੇਂ ਤੇ ਆ ਕੇ, ਦੋਵੇਂ ਤੇ ਆ ਕੇ। ਉਸਤਤ ਨਿੰਦਾ ਜੀ ਦੋਵੇਂ ਤੇ ਆ ਕੇ, ਦੋਵੇਂ ਤੇ ਆ ਕੇ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ, ਉਸਤਤ ਨਿੰਦਾ ਦੋਹੂ ਤਿਆਗੇ ਖੋਜੇ ਪਦ ਨਿਰਵਾਨਾ। ਜਨ ਨਾਨਕ ਇਹ ਖੇਲ ਕਥਨ ਹੈ ਕਿਨਹੂ ਗੁਰਮੁਖ ਜਾਣਾ।
ਉਸਤਤ ਵੀ ਇੱਕ ਪਾਸੇ, ਨਿੰਦਿਆ ਵੀ ਇੱਕ ਪਾਸੇ। ਜੇ ਕੋਈ ਚੰਗਾ ਕਹਿੰਦਾ ਕੋਈ ਖੁਸ਼ੀ ਨਹੀਂ, ਕੋਈ ਮਾੜਾ ਕਹਿੰਦਾ ਕੋਈ ਗਮੀ ਨਹੀਂ। ਨਿੰਦਾ ਹਮਰੀ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮੈਂ ਤਾਰੀ। ਰਿਦਾ ਸਤ ਜੇ ਨਿੰਦਾ ਹੋਏ, ਹਮਰੇ ਕੱਪੜੇ ਨਿੰਦਕ ਧੋਏ। ਕਹਿਤ ਕਬੀਰ ਜਨ ਨਿੰਦਾ ਸਾਰ, ਨਿੰਦਕ ਡੂਬੇ ਹਮ ਉਤਰੇ ਪਾਰ। ਨਿੰਦਾ ਸਾਧ ਸੰਗਤ ਜੀ ਬੜੀ ਚੰਗੀ ਚੀਜ਼ ਹੈ, ਡਰਿਆ ਨਾ ਕਰੋ ਇਸ ਤੋਂ, ਗੁੱਸਾ ਨਾ ਕਰਿਆ ਕਰੋ। ਜਿਹੜਾ ਕਰਦਾ ਉਹਦੇ ਵਾਸਤੇ ਤੇ ਬਹੁਤ ਮਾੜੀ ਹੈ। ਦੁਨੀਆ 'ਚ ਸਭ ਤੋਂ ਜੇ ਕੋਈ ਮਾੜੀ ਚੀਜ਼ ਹੈ ਉਹ ਨਿੰਦਿਆ ਹੈ। ਮਦਰਾ ਦੈਤੀ ਸਪਤ ਕੁਲ, ਭਾਂਗ ਦਹੇ ਤਨ ਏਕ, ਜਗਤ ਜੋਟ ਸੌ ਅਨੇਕ। ਦਸਵੇਂ ਮਹਾਰਾਜ ਜੀ ਦੇ ਬਚਨ ਪੜ੍ਹੀਏ, ਮਹਾਰਾਜ ਕਹਿੰਦੇ ਮਦਰਾ ਦੈਤੀ ਸਪਤ ਕੁਲ, ਸ਼ਰਾਬ ਪੀਣ ਵਾਲੇ ਦੀਆਂ ਸੱਤ ਕੁਲਾਂ ਨਰਕਾਂ ਨੂੰ ਜਾਂਦੀਆਂ। ਭਾਂਗ ਦਹੇ ਤਨ ਏਕ, ਭੰਗ ਆਪਣੇ ਆਪ ਨੂੰ ਨਰਕਾਂ ਨੂੰ ਲੈ ਜਾਂਦਾ ਹੈ। ਜਗਤ ਜੂਠ ਤਮਾਕੂ ਵਰਤਣ ਵਾਲਾ 100 ਕੁਲ ਲੈ ਜਾਂਦਾ ਹੈ ਨਰਕਾਂ ਨੂੰ। ਤੇ ਅੱਗੇ ਨਿੰਦਾ ਦਹੇ ਅਨੇਕ, ਨਿੰਦਿਆ ਕਰਨ ਵਾਲੇ ਦਾ ਹਿਸਾਬ ਹੀ ਨਹੀਂ, ਪੂਰਾਂ ਦੇ ਪੂਰ, ਪੂਰਾਂ ਦੇ ਪੂਰ ਨਰਕਾਂ ਨੂੰ ਲੈ ਜਾਂਦਾ ਹੈ। ਇਸ ਕਰਕੇ ਜਿਹੜਾ ਕਰਦਾ ਉਹਦੇ ਲਈ ਤੇ ਬਹੁਤ ਮਾੜੀ ਹੈ, ਜਿਹਦੀ ਹੁੰਦੀ ਹੈ ਉਹਦੇ ਵਾਸਤੇ ਬਹੁਤ ਚੰਗੀ ਹੈ। ਸਗੋਂ ਨਿੰਦਕ ਦਾ ਸਤਿਕਾਰ ਕਰਿਆ ਕਰੋ, ਨਿੰਦਾ ਤਾਰੀ। ਤੇ ਕਬੀਰ ਜੀ ਕਹਿੰਦੇ ਨਿੰਦਾ ਕਰੇ ਸੋ ਹਮਰਾ ਮੀਤ, ਜਿਹੜਾ ਨਿੰਦਿਆ ਕਰਦਾ ਉਹ ਤੇ ਮੇਰਾ ਵੱਡਾ ਮਿੱਤਰ ਹੈ। ਉਹ ਸਫਾਈ ਕਰਮਚਾਰੀ ਜਿਹੜੇ ਨੇ ਉਹ ਤੇ ਗੰਦਮੰਦ ਕਹੀ ਨਾਲ ਚੁੱਕਦੇ ਨੇ, ਉਹ ਜ਼ਬਾਨ ਦੇ ਨਾਲ ਚੁੱਕ ਰਿਹਾ ਹੈ। ਸੋ ਇਸ ਕਰਕੇ ਜਿਹੜੇ ਰੱਬ ਦੇ ਪਿਆਰੇ ਹੈ ਉਹ ਇਹਨਾਂ ਗੱਲਾਂ ਤੋਂ ਉੱਚੇ ਉੱਠ ਜਾਂਦੇ ਹੈ। ਇਹਨੂੰ ਸਾਧ ਸੰਗਤ ਬ੍ਰਹਮ ਗਿਆਨ ਕਹਿੰਦੇ ਨੇ। ਉਹ ਵਾਹਿਗੁਰੂ ਨੂੰ ਪਛਾਣਦੇ ਨੇ। ਇਹ ਛੋਟੀਆਂ-ਛੋਟੀਆਂ ਗੱਲਾਂ ਇੱਕ ਪਾਸੇ। ਸੋ ਐਸੇ ਭਗਤ ਨਾਮਦੇਵ ਜੀ ਜਿਨ੍ਹਾਂ ਨੇ ਉਸਤਤ ਵੀ ਛੱਡੀ, ਨਿੰਦਿਆ ਵੀ ਛੱਡੀ ਤੇ ਉਸ ਵਾਹਿਗੁਰੂ ਦੇ ਨਾਲ ਇੱਕਮਿਕ ਹੋ ਗਏ। ਅੱਜ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਬੈਠੇ ਨੇ। ਜਿੱਥੇ ਆਪਾਂ ਗੁਰੂ ਨਾਨਕ ਜੀ ਨੂੰ ਮੱਥਾ ਟੇਕਦੇ ਹਾਂ, ਉੱਥੇ ਆਪਾਂ ਭਗਤ ਨਾਮਦੇਵ ਜੀ ਨੂੰ ਵੀ ਮੱਥਾ ਟੇਕਦੇ ਹਾਂ। ਸੋ ਐਸੇ ਭਗਤਾਂ ਦੇ ਜੀਵਨ ਨੂੰ ਸਮਰਪਿਤ ਮਹਾਂਪੁਰਸ਼ਾਂ ਨੇ ਇਹ 5 ਦਿਨ ਦਾ ਗੁਰਮਤਿ ਸਮਾਗਮ ਰੱਖਿਆ। ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਮਾਗਮ ਚੱਲ ਰਹੇ ਨੇ। ਵੱਡੀ ਕਿਰਪਾ ਹੈ ਮਹਾਂਪੁਰਸ਼ਾਂ ਦੀ। ਸੋ ਦਾਸ ਦੀ ਸੇਵਾ ਮਹਾਂਪੁਰਸ਼ਾਂ ਨੇ ਲਾਈ ਸੀ। ਕੁਛ ਸਰੀਰ ਠੀਕ ਨਾ ਹੋਣ ਕਰਕੇ, ਕਿਉਂਕਿ ਕਾਫੀ ਦਿਨਾਂ ਤੋਂ ਸਰੀਰ ਢਿੱਲਾ ਚੱਲ ਰਿਹਾ ਹੈ, ਸੋ ਇਸ ਕਰਕੇ ਸਰੀਰ ਠੀਕ ਨਾ ਹੋਣ ਕਰਕੇ ਦਾਸ ਕੁਝ ਕੁ ਸਮਾਂ ਲੇਟ ਹੋ ਗਿਆ। ਮਹਾਂਪੁਰਸ਼ਾਂ ਪਾਸੋਂ, ਸਜੀ ਹੋਈ ਸਾਰੀ ਸੰਗਤ ਪਾਸੋਂ ਦਾਸ ਖਿਮਾ ਦਾ ਜਾਚਕ ਹੈ। ਬੱਚਾ ਜਾਣ ਕੇ ਆਪ ਜੀ ਨੇ ਖਿਮਾ ਕਰਨਾ, ਕਿਉਂਕਿ ਇਹ ਜੋ ਸੰਪਰਦਾ ਹੈ, ਸੰਤ ਮਹਾਰਾਜ ਜੀ ਨੇ ਕੀਰਤਨ ਦੀ ਪਰਪਾਟੀ ਚਲਾਈ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ। ਕਦੀ ਵੀ ਜ਼ਿੰਦਗੀ ਵਿੱਚ ਆਪ ਜੀ ਲੇਟ ਨਹੀਂ ਹੋਏ। ਇੱਕ ਦਿਨ ਬਾਬਾ ਹਜੂਰਾ ਸਿੰਘ ਜੀ ਨੇ ਗੱਡੀ 'ਚ ਤੇਲ ਪਵਾਉਣ ਦਾ ਚੇਤਾ ਭੁੱਲ ਗਿਆ। ਲੁਧਿਆਣੇ ਦੀਵਾਨ ਸੀ ਤੇ ਰਾਹ ਜਾ ਕੇ ਗੱਡੀ ਬੰਦ ਹੋ ਗਈ, ਜਾ ਕੇ ਤੇਲ ਲਿਆਏ। ਕੇਵਲ ਸੰਤ ਮਹਾਰਾਜ ਜੀ 5 ਮਿੰਟ ਲੇਟ ਹੋਏ ਤੇ ਕੀਰਤਨ ਸ਼ੁਰੂ ਕਰਨ ਤੋਂ ਪਹਿਲੋਂ ਮਹਾਂਪੁਰਸ਼ਾਂ ਨੇ ਸੰਗਤ ਕੋਲੋਂ ਮਾਫੀ ਮੰਗੀ, ਕਿਉਂਕਿ ਜਿਹੜਾ ਸੰਗਤ ਨੂੰ ਟਾਈਮ ਦੇਈਦਾ ਉਹ ਸੰਗਤ ਦਾ ਹੁੰਦਾ ਹੈ। ਉਹ ਟਾਈਮ ਫਿਰ ਖਰਾਬ ਹੋਵੇ, ਉਹਦੇ 'ਚ ਆਪਾਂ ਦੋਸ਼ੀ ਹੁੰਨੇ ਆ। ਸੋ ਇਸ ਕਰਕੇ ਸੰਗਤ ਜੋ ਹੈ ਇਹ ਰੱਬ ਦਾ ਰੂਪ ਹੈ। ਸੰਗਤ ਤੇ ਗੁਰੂ ਨਾਨਕ ਦੋ ਨਹੀਂ, ਸੰਗਤ ਤੇ ਗੁਰੂ ਨਾਨਕ ਇੱਕੋ ਹੀ ਹੈ। ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸਾਧ ਸੰਗਤ ਜਿਹੜੀ ਹੈ, ਮਹਾਰਾਜ ਕਹਿੰਦੇ ਮੇਰਾ ਨਿਜ ਰੂਪ ਹੈ, ਨਿਜ ਘਰ।